ਭਾਰਤ WTO ਦੀਆਂ ਨੀਤੀਆਂ ਤੋਂ ਬਾਹਰ ਆਵੇ। ਸਾਮਰਾਜੀ ਮੁਲਕ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਾਮਰਾਜ ਮੁਲਕ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕੇਂਦਰ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸੰਯੁਕਤ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੰਯੁਕਤ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਾਰਤ ਵਿਸ਼ਵ ਵਪਾਰ ਸੰਸਥਾ ਤੋਂ ਬਾਹਰ ਆਵੇ।
ਬਾਹਰ ਆਵੇ, ਬਾਹਰ ਆਵੇ।
ਵਿਸ਼ਵ ਵਪਾਰ ਸੰਸਥਾ ਚੋਂ ਭਾਰਤ ਬਾਹਰ ਆਵੇ।
ਬਾਹਰ ਆਵੇ, ਬਾਹਰ ਆਵੇ।
ਕੇਂਦਰ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਾਮਰਾਜ ਦੇ ਦਲਾਲ ਭਾਰਤੀ ਹਾਕਮ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪ੍ਰਧਾਨ ਜੀ, ਅੱਜ ਦੇ ਪ੍ਰੋਗਰਾਮ ਬਾਰੇ ਦੱਸੋ, ਕੀ ਪ੍ਰੋਗਰਾਮ ਅੱਜ ਦਾ?
ਅੱਜ ਦਾ ਪ੍ਰੋਗਰਾਮ, ਸੰਯੁਕਤ ਮੋਰਚੇ ਨੇ ਚੰਡੀਗੜ੍ਹ 'ਚ ਮੀਟਿੰਗ ਕੀਤੀ ਹੈ। ਇਹ ਘੋਲ ਆ, ਜਦੋਂ ਅਸੀਂ ਦਿੱਲੀ ਬਾਰਡਰਾਂ ਤੇ ਬੈਠ ਕੇ ਸਸਪੈਂਡ ਕੀਤਾ ਸੀ, ਖਤਮ ਨਹੀਂ ਸੀ ਕੀਤਾ, ਸਮਾਪਤ ਨਹੀਂ ਸੀ ਕੀਤਾ ਕਿਸਾਨੀ ਘੋਲ। ਤੋ ਉਸੇ ਹੀ ਕੜੀ ਦੇ ਵਜੋਂ ਉਦੋਂ ਤੋਂ ਲੈ ਕੇ ਹੁਣ ਤੱਕ ਲਗਾਤਾਰ ਅਸੀਂ ਇਸ ਐਕਸ਼ਨਾਂ ਦੇ ਵਿੱਚ ਆ, ਸਰਕਾਰ ਦੇ ਵਿਰੁੱਧ ਆ ਕਿ ਜਿਹੜੀ ਉਹਨੇ ਵਾਅਦਾ ਖਿਲਾਫੀ ਕੀਤੀ ਆ ਕਿਸਾਨ ਮੋਰਚੇ ਦੇ ਨਾਲ। ਇਹ ਸਾਰੀਆਂ ਮੰਗਾਂ ਮੰਨ ਕੇ ਲਿਖਤੀ ਤੇ ਉਹ ਮੁੱਕਰਿਆ ਹੈ। ਉਹਦੇ ਖਿਲਾਫ ਔਰ ਮਲਟੀਨੈਸ਼ਨਲ ਕੰਪਨੀਆਂ ਜਿਹੜੀਆਂ ਵਿਸ਼ਵ ਵਪਾਰ ਸੰਸਥਾ ਦੀਆਂ ਨੀਤੀਆਂ, WTO ਦੀਆਂ ਨੀਤੀਆਂ ਲੈ ਕੇ ਭਾਰਤ ਦੇ ਵਿੱਚ ਖੇਤੀ ਧੰਦੇ ਨੂੰ ਬਰਬਾਦ ਕਰਨ ਲਈ ਤੁਰੀਆਂ ਹੋਈਆਂ, ਉਹਦੇ ਵਿਰੋਧ ਦੇ ਵਿੱਚ ਅੱਜ ਜਿਹੜੀ ਆ ਉਹ ਸਮੁੱਚੇ ਭਾਰਤ ਦੇ ਵਿੱਚ ਹਾਈਵੇ ਰੋਡਾਂ ਦੇ ਉੱਤੇ ਟਰੈਕਟਰ ਪਰੇਡ ਦੀ ਕਾਲ ਆਈ ਆ ਤੇ ਉਸ ਕਾਲ ਨੂੰ ਲਾਗੂ ਕਰਨ ਲਈ ਅਸੀਂ ਅੱਜ ਸੈਂਕੜੇ ਟਰੈਕਟਰ ਲੈ ਕੇ ਤੇ ਅੱਜ ਅਸੀਂ ਜਿਹੜੀ ਅੰਮ੍ਰਿਤਸਰ ਤੋਂ ਡੇਰਾ ਕੋਰੀਡੋਰ, ਡੇਰਾ ਬਾਬਾ ਨਾਨਕ ਕੋਰੀਡੋਰ ਹੈ, ਉਹ ਸੜਕ ਦੇ ਉੱਤੇ ਟਰੈਕਟਰ ਪਰੇਡ ਲਈ ਖਲੋਤੇ ਆ। ਤਾਂ ਉਹ ਮੋਰਚੇ ਦੀ ਕਾਲ ਜੋ ਆ, ਉਹ ਜੋ WTO ਦੀ ਅੱਜ ਅਬੂ ਧਾਬੀ ਦੇ ਵਿੱਚ ਵਿਸ਼ਵ ਵਪਾਰ ਸੰਸਥਾ ਦੀ ਮੀਟਿੰਗ ਹੋ ਰਹੀ ਆ, ਉਸ ਦੇ ਵਿਰੋਧ ਵਿੱਚ ਕਿ ਭਾਰਤ ਦੇ ਦਲਾਲ ਹਾਕਮ ਜਿਹੜੇ ਆ, ਇਹ ਵਿਸ਼ਵ ਵਪਾਰ ਸੰਸਥਾ ਚੋਂ ਬਾਹਰ ਆਉਣ ਤੇ ਔਰ ਖੇਤੀ ਦਾ ਉਜਾੜਾ ਜਿਹੜਾ ਉਹ ਵਿਸ਼ਵ ਵਪਾਰ ਸੰਸਥਾ ਨੇ ਖੇਤੀ ਨੀਤੀ ਲਿਆਂਦੀ ਆ, ਉਹਦੇ ਵਿਰੋਧ ਦੇ ਵਿੱਚ ਕਿ ਜਿਹੜਾ ਤੁਸੀਂ ਭਾਅ ਬੰਨ੍ਹਦੇ ਹੋ, ਇਹ ਵੀ ਜਿਹੜਾ ਇਹ ਤੁਸੀਂ ਸਬਸਿਡੀ ਦੇ ਰਹੇ ਜੇ, ਇੱਧਰ ਭਾਰਤ ਦੇ ਗਰੀਬ ਦੇਸ਼ਾਂ ਦੀ ਜਿਹੜੀ ਸਬਸਿਡੀ ਆ, ਉਹ ਖਤਮ ਕੀਤੀ ਜਾ ਰਹੀ ਆ। 10% ਕੋਈ ਸਬਸਿਡੀ ਨਹੀਂ ਕਿਸਾਨਾਂ ਨੂੰ ਮਿਲ ਰਹੀ ਤੇ ਜਿਹੜੇ ਸਾਮਰਾਜੀ ਮੁਲਕ ਹੈ, ਉਹ ਆਪਣੇ ਕਿਸਾਨਾਂ ਨੂੰ ਹਜ਼ਾਰਾਂ ਰੁਪਈਏ, ਹਜ਼ਾਰਾਂ ਡਾਲਰ ਜਿਹੜੇ ਆ, ਉਹ ਸਬਸਿਡੀ ਦੇ ਰਹੇ ਆ ਤੇ ਸਾਡੇ ਤੇ ਟੈਕਸ ਤੇ ਟੈਕਸ, ਸਾਡੀ ਪੰਜਾਬ ਦੀ ਨਹੀਂ, ਹਿੰਦੁਸਤਾਨ ਦੀ ਖੇਤੀ ਤੇ ਕਬਜ਼ਾ ਕਰਨਾ ਚਾਹੁੰਦੇ ਆ। ਉਹਦੇ ਵਿਰੋਧ ਦੇ ਵਿੱਚ ਅੱਜ WTO ਦੀਆਂ ਨੀਤੀਆਂ ਦੇ ਖਿਲਾਫ ਜਿਹੜਾ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ ਔਰ ਨਾਲ ਉਹਨਾਂ ਦਾ WTO ਦਾ ਜਿਹੜਾ ਪੁਤਲਾ ਫੂਕਿਆ ਜਾ ਰਿਹਾ। ਤੇ ਨਾਲ ਹੀ ਅਸੀਂ ਉਸ ਸ਼ੁਭਕਰਨ ਨੂੰ ਜਿਹੜਾ ਗੋਲੀ ਨਾਲ ਸ਼ਹੀਦ ਹੋਇਆ, ਟਿੱਕਰੀ ਬਾਰਡਰ ਦੇ ਉੱਤੇ, ਉਸ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਆਏ ਆ। ਤੇ ਇਹ ਅੱਜ ਦਾ ਜਿਹੜਾ ਪ੍ਰੋਗਰਾਮ ਸੀ, ਇਹ ਸਾਡੀ ਕਿਰਤੀ ਕਿਸਾਨ ਯੂਨੀਅਨ ਪੰਜਾਬ ਵੱਲੋਂ ਜਿਹੜਾ ਡੇਰਾ ਬਾਬਾ ਨਾਨਕ ਕੋਰੀਡੋਰ ਹੈ, ਉਹਦੇ ਤੇ ਖੜੇ ਕਰਕੇ ਟਰੈਕਟਰ ਤੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ WTO ਦੇ ਖਿਲਾਫ।
ਇੱਕ ਪ੍ਰਧਾਨ ਜੀ, ਸ਼ੰਭੂ ਤੇ ਖਨੌਰੀ ਬਾਰਡਰ ਤੇ ਜਿਹੜਾ ਸਰਕਾਰ ਵੱਲੋਂ ਕਿਸਾਨਾਂ ਦੇ ਉੱਪਰ ਅਥਰੂ ਗੈਸ ਦੇ ਗੋਲੇ ਜਾਂ ਪਲਾਸਟਿਕ ਦੀਆਂ ਗੋਲੀਆਂ ਨਾਲ ਹਮਲੇ ਕੀਤੇ ਜਾ ਰਹੇ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਹਦਾ ਅਸੀਂ ਪਹਿਲਾਂ ਵੀ ਟੋਲ ਫਰੀ ਕੀਤੇ ਆ, ਉਹਦੇ ਰੋਸ ਵਜੋਂ ਭਾਰਤ ਬੰਦ ਕੀਤਾ, ਉਹਦੇ ਰੋਸ ਵਜੋਂ ਟੋਲ ਫਰੀ ਰੱਖੇ ਆ। ਔਰ ਨਾਲ ਦੀ ਨਾਲ BJP ਦੇ ਵਿਧਾਇਕ ਜਿਹੜੇ ਆ ਜਾਂ MLA ਨੇ ਜਾਂ ਉਹਨਾਂ ਦੇ ਕਰਿੰਦੇ ਨੇ ਕਸਬਿਆਂ ਸ਼ਹਿਰਾਂ ਦੇ ਵਿੱਚ, ਉਹਨਾਂ ਦੇ ਖਿਲਾਫ 3 ਦਿਨ ਲਗਾਤਾਰ ਮੋਰਚਾ ਲਾ ਕੇ ਰੱਖਿਆ। ਅਸੀਂ ਵੀ ਅੰਮ੍ਰਿਤਸਰ ਦੇ ਵਿੱਚ ਰਜਿੰਦਰ ਮੋਹਨ ਛੀਨਾ ਤੇ ਅਮਰਪਾਲ ਬੋਨੀ ਜਿਹੜਾ BJP ਦੇ ਆਗੂ ਨੇ, ਉਹਨਾਂ ਦੇ ਬੂਹੇ ਅਗਾੜੀ 3 ਦਿਨ ਪ੍ਰੋਟੈਸਟ ਕੀਤਾ ਸੀ। ਔਰ ਅਸੀਂ ਉਹਨਾਂ ਦੇ ਮਤਲਬ ਨਿੰਦਾ ਕਰਦੇ ਹਾਂ ਕਿ ਸਰਕਾਰ ਨੇ ਜਿਹੜਾ ਹਿੰਦ ਤੇ ਪਾਕਿਸਤਾਨ ਦਾ ਬਾਰਡਰ ਬਣਾ ਰੱਖਿਆ, ਕਿਸਾਨਾਂ ਨੂੰ ਜਮਹੂਰੀ ਹੱਕ ਹੈ, ਕਿਸੇ ਜਥੇਬੰਦੀ ਨੂੰ ਆਪਣਾ ਰਾਈਟ ਹੈ ਕਿ ਉਹ ਕਿਤੇ ਵੀ ਪ੍ਰੋਟੈਸਟ ਕਰਨ ਲਈ ਜਾ ਸਕਦੀ ਆ। ਔਰ ਦਿੱਲੀ ਪੂਰੇ ਦਿੱਲੀ ਵਾਲਿਆਂ ਦੀ ਜਾਂ ਬਾਕੀ ਸਟੇਟਾਂ ਦੀ ਨਹੀਂ, ਪੂਰੇ ਪੰਜਾਬ ਦੀ ਨਹੀਂ, ਪੂਰੇ ਹਿੰਦੁਸਤਾਨ ਦੀ ਦਿੱਲੀ ਆ। ਇੱਥੇ ਜਿਹੜਾ ਰੋਕਣਾ ਉਹ ਗਲਤ ਆ। ਇਸ ਕਰਕੇ ਦਿੱਲੀ ਲੋਕਾਂ ਦੀ ਹੈ, ਦਿੱਲੀ ਜਿਹੜੇ ਚੁਣੇ ਹੋਏ ਨੁਮਾਇੰਦਿਆਂ ਦੀ ਨਹੀਂ, ਜਿਹੜੇ ਚੁਣਵਾਉਣ ਵਾਲੇ ਹੈ ਦਿੱਲੀ ਉਹਨਾਂ ਦੀ ਹੈ। ਜਿਹੜੇ ਵੋਟਾਂ ਪਾ ਕੇ ਦਿੱਲੀ ਦੇ ਰਾਜਗੱਦੀ ਤੇ ਬਿਠਾਉਂਦੇ ਆ, ਦਿੱਲੀ ਉਹਨਾਂ ਲੋਕਾਂ ਦੀ ਆ, ਨਾ ਕਿ ਹਾਕਮਾਂ ਦੀ ਆ, ਨਾ ਕਿ ਮੋਦੀ ਦੀ ਆ, ਨਾ ਕਿ ਅਮਿਤ ਸ਼ਾਹ ਦੀ ਦਿੱਲੀ ਆ, ਨਾ ਖੱਟੜ ਦੀ ਦਿੱਲੀ ਆ। ਦਿੱਲੀ ਸਾਰੇ ਭਾਰਤ ਦੇ ਲੋਕਾਂ ਦੀ ਦਿੱਲੀ ਆ। ਤੇ ਉਹਦੇ ਜਿਹੜੇ ਉਹਨੇ ਕਿੱਲ ਕੱਢੇ ਆ, ਜਿਹੜੇ ਟਰੈਕਟਰਾਂ ਦਾ ਨੁਕਸਾਨ ਕੀਤਾ ਔਰ ਜਿਹਨੇ ਗੋਲੀ ਮਾਰੀ, ਉਹਦੀ ਇਨਕੁਆਇਰੀ ਕਰਕੇ ਉਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ ਅਮਿਤ ਸ਼ਾਹ ਦੇ ਉੱਤੇ ਔਰ ਖੱਟੜ ਤੇ, ਤੇ ਅਨਿਲ ਵਿਜ ਦੇ ਉੱਤੇ 302 ਦਾ ਮੁਕੱਦਮਾ ਚੱਲਣਾ ਚਾਹੀਦਾ। ਔਰ ਜਿਹੜਾ ਟਰੈਕਟਰਾਂ ਦਾ ਨੁਕਸਾਨ ਕੀਤਾ, ਇਨ ਬਿਨ ਉਹਨਾਂ ਦੀ ਸਰਕਾਰ, ਕੇਂਦਰ ਸਰਕਾਰ, ਖੱਟੜ ਸਰਕਾਰ ਜਿਹੜੀ ਆ, ਉਹਨਾਂ ਦੀ ਭਰਪਾਈ ਕਰੇ, ਉਹਨਾਂ ਨੂੰ ਮੁਆਵਜ਼ਾ ਦੇਵੇ, ਟਰੈਕਟਰਾਂ ਦੀ ਰਿਪੇਅਰ ਕਰਾ ਕੇ ਦੇਵੇ, ਸਾਰਾ ਖਰਚਾ ਸਰਕਾਰ ਦੇਵੇ ਤੇ ਜਿਹੜਾ ਉਹਦੇ ਨਾਲ ਇਨਸਾਫ ਕਰੇ। ਜਿਹੜਾ ਸ਼ੁਭਕਰਨ ਸ਼ਹੀਦ ਹੋਇਆ, ਸਰਕਾਰ ਉਹਦੇ ਨਾਲ ਇਨਸਾਫ ਕਰੇ, ਪਰਚਾ ਦਰਜ ਕਰਕੇ ਉਹਨੂੰ ਸੰਸਕਾਰ ਕਰਨ ਦੀ ਜਿਹੜੀ ਆਗਿਆ ਦੇਵੇ, ਤਾਂ ਕਿ ਉਹਦੇ ਪਰਿਵਾਰ ਨੂੰ ਸ਼ਾਂਤੀ ਹੋਵੇ। ਉਹਦੀਆਂ ਭੈਣਾਂ ਜੋ ਰੋ ਰਹੀਆਂ, ਵਿਲਕ ਰਹੀਆਂ, ਉਹਦਾ ਬਾਪ ਵਿਲਕ ਰਿਹਾ, ਉਹਦੀ ਮਾਤਾ ਵਿਲਕ ਰਹੀ ਹੈ, ਉਹਨਾਂ ਨੂੰ ਸ਼ਾਂਤੀ ਮਿਲੇ। ਉਹਨਾਂ ਦੇ ਪਰਿਵਾਰ ਨਾਲ ਅਸੀਂ ਦੁੱਖ ਸਾਂਝਾ ਕਰਦੇ ਹਾਂ, ਸ਼ੁਭਕਰਨ ਨੂੰ ਸ਼ਰਧਾਂਜਲੀ ਦਿੰਦੇ ਹਾਂ ਤੇ ਸਰਕਾਰ ਦੀ ਪੁਰਜ਼ੋਰ ਜਿਹੜੀ ਆ ਉਹ ਅਸੀਂ ਨਿੰਦਿਆ ਕਰਦੇ ਹਾਂ, ਬਹੁਤ ਨਿੰਦਿਆ ਕਰਦੇ ਹਾਂ। ਬਹੁਤ ਘਿਨਾਉਣੀ ਕਰਨ ਦੁਨੀਆ ਦੇ ਵਿੱਚ ਵੱਡੀ ਘਟਨਾ ਜਿਹੜੀ ਸਰਕਾਰ ਨੇ ਕੀਤੀ, ਖੱਟੜ ਸਰਕਾਰ ਨੇ। ਔਰ ਆਉਣ ਵਾਲੇ ਸਮੇਂ 'ਚ ਸਾਡੇ ਐਲਾਨ ਹੈ ਜਥੇਬੰਦੀਆਂ ਦਾ ਵੀ ਕੋਈ ਵੀ ਅਧਿਕਾਰੀ ਬੀਜੇਪੀ 'ਚ ਵੜਨ ਨਹੀਂ ਦਿਆਂਗੇ ਪਿੰਡਾਂ 'ਚ। ਪੂਰੇ ਭਾਰਤ ਦੇ ਪਿੰਡਾਂ 'ਚੋਂ ਬਾਈਕਾਟ ਕਰਾਂਗੇ। ਕੋਈ ਵੀ ਆ ਚੋਣਾਂ ਆਉਣ ਵਾਲੀਆਂ ਨੇ, ਇਹਨਾਂ ਨੂੰ ਚੋਣਾਂ 'ਚ ਮੂੰਹ ਨਾ ਲਾਵੇ ਕੋਈ ਵੀ। ਤੋ ਆਹ ਸਾਡੀ ਅਪੀਲ ਹੈ ਕਿ ਇਹਨਾਂ ਨੂੰ ਛੇਕਿਆ ਜਾਵੇ ਬੀਜੇਪੀ ਦੇ ਅਧਿਕਾਰੀਆਂ ਨੂੰ, ਜਾਂ ਦੂਜਿਆਂ ਦੂਸਰੇ ਆਉਣੇ ਆ ਉਹਨਾਂ ਨੂੰ ਸਵਾਲ ਕੀਤੇ ਜਾਣ ਕਿ ਤੁਹਾਡੇ ਮੂੰਹ 'ਚ ਘੁੰਗਣੀਆਂ ਪਾਈਆਂ ਸੀ ਜਦੋਂ ਸ਼ੰਭੂ ਦੇ ਟਿੱਕਰੀ ਬਾਰਡਰ ਦੇ ਉੱਤੇ ਕਿਸਾਨਾਂ ਤੇ ਅੱਥਰੂ ਗੋਲੇ ਛੱਡੇ ਜਾ ਰਹੇ, ਗੋਲੀਆਂ ਚਲਾ ਰਹੀਆਂ ਸੀ। ਤੁਸੀਂ ਰਾਜਨੀਤੀ ਕਰਨ ਲਈ ਸਾਡੇ ਪਿੰਡਾਂ 'ਚ ਵੋਟਾਂ ਲੈਣ ਆਉਂਦੇ ਜੇ, ਤੁਹਾਡਾ ਨਹੀਂ ਹੱਕ ਬਣਦਾ। ਉਹਨਾਂ ਲੋਕਾਂ ਦੇ ਨਾਲ ਖੜੀਏ ਜਿਹੜੇ ਸ਼ੰਭੂ ਬਾਰਡਰ ਦੇ ਉੱਤੇ ਜਾਂ ਜਿਹੜੇ ਕਿਸਾਨ ਲੜ ਰਹੇ ਆ ਮੋਰਚੇ ਤੋਂ ਕਈਆਂ ਚਿਰਾਂ ਤੋਂ, ਉਹਨਾਂ ਦੀਆਂ ਮੰਗਾਂ ਨਹੀਂ, ਤੁਸੀਂ ਹਾਅ ਦਾ ਨਾਅਰਾ ਨਹੀਂ ਮਾਰਿਆ ਅੱਜ ਤੱਕ ਰਾਜਨੀਤਿਕ ਪਾਰਟੀਆਂ ਨੇ ਗਰੀਬ ਕਿਸਾਨਾਂ ਦੇ। ਵੋਟਾਂ ਤੁਸੀਂ ਕਿਸਾਨਾਂ ਕੋਲੋਂ ਲੈਂਦੇ, ਮਜ਼ਦੂਰਾਂ ਕੋਲੋਂ ਲੈਂਦੇ ਜੇ, ਛੋਟੇ ਦੁਕਾਨਦਾਰਾਂ ਦੀਆਂ ਵੋਟਾਂ ਹੁੰਦੀਆਂ ਨੇ, ਬਹੁ ਗਿਣਤੀ ਇਹਨਾਂ ਦੀ ਆ। ਗੱਲ ਤੁਸੀਂ ਕਾਰਖਾਨੇਦਾਰਾਂ ਦੀ, ਚੰਦ ਉਂਗਲਾਂ ਤੇ ਗਿਣਨ ਵਾਲੇ ਸਾਮਰਾਜੀਆਂ ਦੀ ਗੱਲ ਕਰਦੇ ਜੇ, ਔਰ ਆਉਣ ਵਾਲੇ ਸਮੇਂ 'ਚ ਲੋਕਾਂ ਨੂੰ ਚੇਤਨ ਕਰਕੇ ਇਹ ਤੋਂ ਵੀ ਵੱਡੇ ਘੋਲ ਜਿਹੜੇ ਆ ਉਹ ਉਸਾਰੇ ਜਾਣਗੇ।
ਪ੍ਰਧਾਨ ਜੀ, ਅੱਜ ਟਰੈਕਟਰ ਮਾਰਚ ਤੋਂ ਬਾਅਦ ਅੱਜ ਕਿਸਾਨਾਂ ਦੀਆਂ ਕੋਈ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਤੇ ਅਗਲਾ ਐਕਸ਼ਨ ਕੀ ਹੋਵੇਗਾ?
ਅਗਲਾ ਐਕਸ਼ਨ 14 ਮਾਰਚ ਨੂੰ ਰਾਮਲੀਲਾ ਮੈਦਾਨ ਦੇ ਵਿੱਚ ਲੱਖਾਂ ਦੀ ਇੱਕ ਗਿਣਤੀ 'ਚ ਦੁਕਾਨਦਾਰ, ਕਿਸਾਨ, ਮਜ਼ਦੂਰ, ਟ੍ਰੇਡ ਯੂਨੀਅਨ ਵਾਲੇ, ਕਾਰਖਾਨੇਦਾਰ ਛੋਟੇ, ਟਰਾਂਸਪੋਰਟ ਵਾਲੇ, ਟਰੱਕ ਵਾਲੇ, ਟਰੱਕ ਯੂਨੀਅਨ ਵਾਲੇ, ਦੋਧੀ ਯੂਨੀਅਨ ਵਾਲੇ, ਸਬਜ਼ੀ ਉਤਪਾਦਕ ਵਾਲੇ, ਸਾਰੀ ਦੁਨੀਆ ਜਿਹੜੇ ਆ ਉਹ ਉੱਥੇ ਰਾਮਲੀਲਾ ਮੈਦਾਨ 'ਚ ਇਕੱਠੇ ਹੋ ਕੇ ਸਰਕਾਰ ਦੇ ਖਿਲਾਫ, ਕਾਰਪੋਰੇਟਾਂ ਦੇ ਖਿਲਾਫ ਜਿਹੜੀਆਂ ਨੀਤੀਆਂ ਲਾਗੂ ਕੀਤੀਆਂ ਜਾ ਰਹੀਆਂ, ਪ੍ਰਾਈਵੇਟੇਸ਼ਨ, ਖੇਤੀ ਨੂੰ ਬਰਬਾਦ ਕਰਨ ਦਾ ਧੰਦਾ ਜਿਹੜਾ, ਉਹਦੇ ਖਿਲਾਫ ਜਿਹੜਾ ਰੋਸ ਮੁਜ਼ਾਹਰਾ ਰੈਲੀ ਕੀਤੀ ਜਾ ਰਹੀ ਹੈ 14 ਮਾਰਚ ਨੂੰ ਰਾਮਲੀਲਾ ਮੈਦਾਨ ਦੇ ਵਿੱਚ।
ਜੀ ਭਾਜੀ, ਕੀ ਨਾਮ ਤੁਹਾਡਾ ਤੇ ਅੱਜ ਦੇ ਟਰੈਕਟਰ ਮਾਰਚ ਬਾਰੇ ਦੱਸੋ ਤੁਸੀਂ।
ਮੇਰਾ ਨਾਮ ਲੱਖਾ ਸਿੰਘ, ਮਾਸਟਰ ਬੱਗੇ।
ਅੱਜ ਦੇ ਟਰੈਕਟਰ ਮਾਰਚ ਬਾਰੇ ਦੱਸੋ।
ਅੱਜ ਦਾ ਟਰੈਕਟਰ ਮਾਰਚ ਸੰਯੁਕਤ ਕਾਲ ਮੋਰਚੇ ਦੀ ਕਾਲ ਸੀ ਤੇ ਉਹਦੇ ਸਬੰਧ ਦੇ ਵਿੱਚ ਅਸੀਂ ਹਾਈਵੇ ਦੇ ਉੱਤੇ ਟਰੈਕਟਰਾਂ ਦਾ ਪ੍ਰੋਟੈਸਟ ਕੀਤਾ ਵਾ।
ਇਹ ਤੋਂ ਬਾਅਦ ਅਗਲਾ ਐਕਸ਼ਨ ਕੀ ਹੋਏਗਾ?
ਉਹ ਅਗਲਾ ਐਕਸ਼ਨ ਪ੍ਰਧਾਨ ਹੋਣਾਂ ਜਿਹੜਾ ਦੱਸਿਆ, 14 ਮਾਰਚ ਨੂੰ ਜਿਹੜੀ ਹੈਗੀ ਆ ਰਾਮਲੀਲਾ ਗਰਾਊਂਡ ਦਿੱਲੀ ਦੇ ਵਿੱਚ ਸਾਰੀਆਂ ਹਿੰਦੁਸਤਾਨ ਦੀਆਂ ਜਥੇਬੰਦੀਆਂ, ਕਿਸਾਨਾਂ ਦੀਆਂ ਜਥੇਬੰਦੀਆਂ, ਦੁਕਾਨਦਾਰਾਂ ਦੀਆਂ ਜਥੇਬੰਦੀਆਂ ਪ੍ਰੋਟੈਸਟ ਕਰਨਗੀਆਂ।